Sidhu Moose Wala ਤੇ ਨਵੇਂ ਆਏ ਗੀਤ the last wish ਤੇ ਹੋਏ ਵਿਵਾਦ ਤੋਂ ਬਾਅਦ ਅੱਜ Honey Sethi ਇੱਕ ਵਾਰ ਫਿਰ ਲਾਈਵ ਆਇਆ ਤੇ ਆਪਣਾ ਨਾਂ ਸਿੱਧੂ ਮੂਸੇਵਾਲਾ ਵਿਵਾਦ ਵਿੱਚ ਜੋੜਨ ਵਾਲਿਆਂ ਨੂੰ ਆਪਣਾ ਪੱਖ ਦੱਸਿਆ ਤੇ ਹੋਏ ਵਿਵਾਦ ਤੇ ਆਪਣੀ ਗਲਤੀ ਮੰਨਦੇ ਹੋਏ ਹੁਣ ਤੱਕ ਉਸ ਨਾਲ ਜੋ ਕੁਝ ਵੀ ਹੋਇਆ ਸਾਰਾ ਸੱਚ ਸਾਹਮਣੇ ਲਿਆਂਦਾ। ਤੁਸੀਂ ਵੀ ਦੇਖੋ Honey Sethi ਨੇ ਗੀਤ ਤੇ ਗੀਤ ਦੇ ਸਿੰਗਰ ਟਾਈਗਰ ਹਲਵਾਰਾ ਤੇ ਬਾਪੂ ਬਲਕੌਰ ਸਿੰਘ ਬਾਰੇ ਕੀ ਕੁਝ ਕਿਹਾ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਹੜੀ ਅੱਜ ਦੀ ਸਾਡੀ ਵੀਡੀਓ ਆ, ਉਹ ਜਰੂਰ ਸਾਰੇ ਭੈਣ ਭਰਾ ਸ਼ੇਅਰ ਕਰਨ ਤੇ ਦੇਖਣ। ਸ਼ਾਇਦ ਇਹ ਆਖਰੀ ਵੀਡੀਓ ਹੀ ਹੋਵੇ। ਸ਼ਾਇਦ ਕੀ ਸਾਡੇ ਕੰਮ ਦੀਆਂ ਹੋਣਗੀਆਂ, ਪਰ ਅਸੀਂ ਕੰਟਰੋਵਰਸੀ ਵਾਲੀਆਂ ਨਹੀਂ ਕੁਝ ਵੀ ਕਰਨਾ ਚਾਹੁੰਦੇ। ਅੱਜ ਤੋਂ ਬਾਅਦ ਗੱਲ ਖਤਮ ਆ ਬਸ, ਕਿਉਂਕਿ ਜਦੋਂ ਹਵਾ ਪੁੱਠੀ ਚੱਲਦੀ ਹੋਵੇ ਨਾ, ਫਿਰ ਚੁੱਪ ਕਰ ਜਾਣਾ ਹੁਣ ਬਹੁਤ ਬਿਹਤਰ ਆ। ਧੱਕੇ ਹੋਣ ਲੱਗ ਗਏ, ਖਾਸਾ ਕੰਮ ਵਧਣ ਲੱਗ ਗਿਆ। ਸੋ ਪਹਿਲਾਂ ਵੀ ਸੋਸ਼ਲ ਮੀਡੀਆ ਤੋਂ ਬਿਨਾਂ ਸਰਦਾ ਹੀ ਸੀ ਵੀ ਜੇ ਵੀਡੀਓ ਨਹੀਂ ਪਾਉਂਦੇ, ਜਿਹੜੀ ਗੱਲ ਕਹਿੰਦੇ ਆ ਉਹਦੇ ਉਲਟ ਜਾਂਦੀ ਆ। ਚਲੋ ਸਾਡੀਆਂ ਵੀ ਗਲਤੀਆਂ ਕੁਛ, ਇਹਦੀਆਂ ਨਹੀਂ ਮੇਰੀਆਂ ਗਲਤੀਆਂ ਨੇ, ਹੈਗੀਆਂ ਨੇ ਕੁਛ। ਉਹ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਾ ਤਾਂ ਹੁਣ ਹੋ ਗਿਆ ਜਿਹੜਾ ਕੁਝ ਹੋਣਾ ਸੀ, ਪਰ ਅੱਗੇ ਤੋਂ ਗੱਲਬਾਤ ਹੀ ਨਹੀਂ ਕਰਨੀ ਉਹ ਚੀਜ਼ ਤੇ। ਕੰਮ ਕਰਾਂਗੇ, ਕੰਮ ਲਈ ਬਣੇ ਆ। ਅਸੀਂ ਸੋਚਦੇ ਸੀ ਅਸੀਂ ਬਹੁਤ ਖਾਸ ਹਾਂ, ਅਲੱਗ ਹਾਂ, ਦੁਕਾਨਦਾਰ ਨਹੀਂ ਹੈਗੇ, ਐਂ ਐਂ ਫੇਮ, ਸਭ ਝੂਠ ਆ, ਇਹ ਕੁਝ ਨਹੀਂ ਹੈਗਾ। ਜਦੋਂ ਤੁਹਾਡਾ ਪਰਿਵਾਰ ਟਾਰਗੇਟ ਹੋਣ ਲੱਗ ਜਾਵੇ, ਜਦੋਂ ਤੁਸੀਂ ਮੈਂਟਲੀ ਟਾਰਗੇਟ ਹੋਣ ਲੱਗ ਜਾਓ, ਹਨਾ, ਜਦੋਂ ਤੁਹਾਡੀ ਹਰੇਕ ਗੱਲ ਕਹੀ ਹੋਈ ਪੁੱਠੇ ਲੈਵਲ ਤੇ ਜਾਣ ਲੱਗ ਜਾਵੇ, ਤਾਂ ਫਿਰ ਚੁੱਪ ਕਰ ਜਾਣਾ ਬੈਟਰ ਆ। ਇੱਕ ਦੋ ਪੁਆਇੰਟ ਨੇ ਮੈਂ ਕਲੀਅਰ ਕਰਨੇ ਚਾਹੁੰਦਾ, ਬਾਕੀ ਅਗਲੇ ਦੀ ਮਰਜ਼ੀ ਜਿੱਦਾਂ ਅਗਲਾ ਕਹੇ। ਪਹਿਲੀ ਗੱਲ ਤਾਂ ਸੀਗੀ ਟਾਈਗਰ ਹਲਵਾਰੇ ਦੇ ਗਾਣੇ ਵਾਲੀ। ਮੇਰੇ ਪੇਜ ਤੇ ਜਾਂ ਕਮੈਂਟਸ 'ਚ ਮੇਰੇ ਘਰਦਿਆਂ ਨੂੰ, ਮੈਨੂੰ ਗਾਲਾਂ ਕੱਢੀਆਂ ਗਈਆਂ, ਬਹੁਤ ਕੁਝ ਕਿਹਾ ਗਿਆ। ਦੋ ਚਾਰ ਘਟੀਆ ਪੱਤਰਕਾਰਾਂ ਕਰਕੇ, ਜਿਨ੍ਹਾਂ ਨਾਲ ਸਾਡੀ ਬਣਦੀ ਨਹੀਂ ਹੈਗੀ। ਵੈਸੇ ਤਾਂ ਅੱਜ ਤੋਂ ਬਾਅਦ ਅਸੀਂ ਕੋਈ ਇੰਟਰਵਿਊਜ਼ ਕਰਨੀ ਹੈ ਨਹੀਂ ਗੀ, ਇਹ ਵੀ ਗੱਲ ਨਾਲ ਆ, ਕੋਈ ਇਹ ਵੀਡੀਓ ਦੇਖ ਕੇ ਵੀ ਫੋਨ ਨਾ ਕਰੇ, ਕਰਨੀਆਂ ਹੀ ਨਹੀਂ ਹੈਗੀਆਂ। ਔਰ ਮੈਂ ਇੰਜਨ ਤੇ ਹੱਥ ਰੱਖ ਕੇ ਇਹ ਗੱਲ ਕਹਿਣਾ ਵੀ ਮੈਂ ਘੱਟੋ ਘੱਟ 50 ਜਣਿਆਂ ਨੂੰ ਇੰਟਰਵਿਊ ਦੇਣ ਤੋਂ ਮਨਾ ਕੀਤਾ ਹੋਣਾ, ਇਹਨੂੰ ਵੀ ਪਤਾ ਵੀ ਨਹੀਂ ਦੇਣੀ ਆਪਾਂ ਇੰਟਰਵਿਊ ਯਾਰ, ਬਸ ਨਹੀਂ। ਉਹ ਧੱਕੇ ਨਾਲ ਜਾਂ ਕਿਸੇ ਤੋਂ ਫੋਨ ਕਰਾ ਕੇ, ਹਨਾ, ਉਹ ਚੀਜ਼ਾਂ ਹੁੰਦੀਆਂ ਨੇ। ਟਾਈਗਰ ਦਾ ਗਾਣਾ ਆਇਆ, ਟਵਿੰਕਲ ਨੇ ਕਿਹਾ ਅਸੀਂ ਟਾਈਗਰ ਦਾ ਵਿਰੋਧ ਕੀਤਾ, ਤੇ ਮੈਂ ਉਹਦੇ 'ਚ ਇੱਕ ਵੀ ਸ਼ਬਦ ਮੂਸੇ ਵਾਲੇ, ਮੈਂ ਉਹੀ ਗੱਲ ਮੈਂ ਸੋਚਦਾ ਸੀ, ਮੈਂ ਉਹੀ ਗੱਲ ਇਹਦੇ ਨਾਲ ਕਰਦਾ ਸੀ ਵੀ ਆਪਾਂ ਕਰਨ ਜਾਂਦੇ ਕੀ ਆ ਤੇ ਹੋ ਸਾਲਾ ਕੀ ਜਾਂਦਾ, ਹਨਾ। ਮੂਸੇ ਵਾਲੇ ਦੇ ਖਿਲਾਫ ਕੀ, ਸਾਡੀ ਗੱਡੀ ਦੇ ਵਿੱਚ ਹੁਣ ਵੀ ਮੈਂ ਗੱਡੀ ਦੁਬਾਰਾ ਥਾਣਿਓਂ ਛੁਡਾ ਕੇ ਲੈ ਕੇ ਆਇਆ, ਇਹ 'ਚ ਪੈਨ ਡਰਾਈਵ ਵਗੈਰਾ ਕੋਈ ਨਹੀਂ ਸੀਗੀਆਂ ਮਿਸ, ਹਨਾ। ਮਤਲਬ ਕਹਿਣ ਦਾ, ਅਸੀਂ ਦੂਜੀ ਗੱਡੀ ਚੋਂ ਕੱਢ ਕੇ ਇਹ 'ਚ ਪੈਨ ਡਰਾਈਵ ਲਾਈ ਵੀ। ਇਹਨੂੰ ਪੁੱਛ ਲਓ ਵੀ ਰਸਤੇ 'ਚ ਅਸੀਂ 10 ਕਿਲੋਮੀਟਰ ਆਏ ਹਾਂ, ਮੈਂ 10 ਕਿਲੋਮੀਟਰ ਤੱਕ ਮੂਸੇ ਵਾਲੇ ਦਾ ਗਾਣੇ ਲੱਭਦਾ ਫਿਰਦਾ ਰਿਹਾ ਵੀ ਉਹ ਪਾਈ, ਕਿਉਂਕਿ ਉਹ ਮੇਰੇ ਵਾਲਾ ਟੇਸਟ ਦੀ ਹੈ ਨਹੀਂ, ਮੇਰੇ ਭਰਾ ਦੀ ਹੈਗੀ ਆ ਪੈਨ ਡਰਾਈਵ। ਮੇਰੇ ਵਾਲੀ ਤਾਂ ਕੱਲੇ ਮੂਸੇ ਵਾਲੇ ਉਹ ਲੱਭ ਨਹੀਂ ਰਹੀ, ਠੀਕ ਆ। ਇੰਨਾ ਬੰਦੇ ਨੂੰ ਪਿਆਰ ਕੀਤਾ ਸੀ, ਹਨਾ, ਜਿਵੇਂ ਤੁਸੀਂ ਸਾਰੇ ਕਰਦੇ ਆ, ਮਤਲਬ ਕੈਂਡਲ ਮਾਰਚ 200-200 ਮੁੰਡਾ ਇਕੱਠਾ ਕਰਕੇ ਕੀਤਾ, ਰੋਏ ਤੱਕ ਉਹਦੇ ਪਿੱਛੇ। ਸਾਡੇ ਬੱਚੇ ਉਹਦੀਆਂ ਟੀ-ਸ਼ਰਟਾਂ ਪਾਉਂਦੇ ਅੱਜ ਵੀ ਮੂਸੇ ਵਾਲਾ। ਜਿਹਨੂੰ ਤੁਸੀਂ ਮੂਸੇ ਵਾਲੇ ਦੇ ਵਿਰੁੱਧ ਸਮਝਦੇ ਹੋ ਨਾ, ਜਾਂ ਕਹਿੰਦੇ ਹੋ ਵੀ ਕੋਈ ਉਸਤਾਦ ਹੈ, ਅਸੀਂ ਅੱਜ ਤੱਕ ਉਹਦਾ ਕੋਈ ਗਾਣਾ ਨਹੀਂ ਸੁਣਿਆ। ਸੁਣਿਆ ਕਦੇ ਗੋਪੇ ਜਿੰਮ 'ਚ ਵੀ?
ਨਹੀਂ।
ਉਸਤਾਦ ਦਾ ਕੋਈ ਗਾਣਾ ਸੁਣਿਆ ਆਪਾਂ ਜਦ ਦਾ ਮੂਸੇ ਵਾਲਾ ਆਇਆ? ਦਮਾਲਾ ਬੰਨਿਆ, ਝੂਠ 1 ਰੁਪਏ ਦਾ ਨਹੀਂ ਬੋਲਦੇ। ਅੱਜ ਤੱਕ ਅਸੀਂ ਕਦੇ ਦੋਨਾਂ ਨੇ ਉਸਤਾਦ ਦਾ ਗਾਣਾ ਹੀ ਨਹੀਂ ਸੁਣਿਆ ਜਿੱਦਣ ਦਾ ਮੂਸੇ ਵਾਲਾ ਆਇਆ। ਅਸੀਂ ਉਹਦਾ ਵਿਰੋਧ ਕਰਾਂਗੇ? ਬਾਪੂ ਬਲਕੌਰ ਸਿੰਘ, ਜਿਹਨੂੰ ਅਸੀਂ ਬਾਪੂ ਹੀ ਕਹਿਤਾ, ਅਸੀਂ ਉਹਦੇ ਕਿੱਥੋਂ ਖਿਲਾਫ ਕਰਾਂਗੇ? ਬਾਪੂ ਇੱਕ ਬਹੁਤ ਵੱਡਾ ਵਰਡ ਹੈ ਵੀ ਇੰਨੀ ਵੱਡੀ ਇੱਜ਼ਤ ਬਾਪੂ। ਤੁਸੀਂ ਸਾਲੇ ਕਮੈਂਟਾਂ 'ਚ ਕਹਿੰਦੇ ਆ ਪਾਪਾ ਨੇਪਾਲੀ ਲੱਗਦਾ, ਇਦਾਂ ਲੱਗਦਾ, ਉਦਾਂ ਲੱਗਦਾ। ਸੋ 3 ਸਾਲ ਹੋ ਗਏ, 4 ਸਾਲ ਹੋ ਗਏ, ਮੇਰੇ ਤੱਕ ਕੁਝ ਨਹੀਂ, ਮੇਰੇ ਘਰਦਿਆਂ ਤੱਕ ਗੱਲ ਆਉਂਦੀ ਹੈ ਨਾ, ਫਿਰ ਬੰਦੇ ਤੋਂ ਸਹਿ ਨਹੀਂ ਹੁੰਦੀ। ਆ ਵਿਦਇਨ 10 ਦਿਨ ਦੇ ਵਿੱਚ ਦੋ ਵਾਰ ਸਾਡੇ ਤੇ ਗਲਤ ਪਰਚੇ ਹੋਏ ਨੇ, ਠੀਕ ਆ। ਇੱਕ ਪਹਿਲਾਂ ਮੈਂ ਪੁਆਇੰਟ ਲਿਖ ਕੇ ਰੱਖੇ ਨੇ ਅੱਜ ਵੀ ਮੈਂ ਲਾਸਟ ਹੀ ਵੀਡੀਓ ਪਾਉਣੀ ਆ ਸੌਂਗ ਕਰਕੇ। ਅੱਗੇ ਮੈਂ ਆਪਣੇ ਦਿਲ 'ਚ ਜੋ ਆਉਂਦਾ ਬੋਲਦਾ, ਮੈਂ ਪੁਆਇੰਟ ਹੀ ਲਿਖ ਕੇ ਰੱਖੇ ਵੀ ਆਹ ਵਾਲੇ ਕਲੀਅਰ ਕਰੂੰਗਾ, ਉਸ ਤੋਂ ਬਾਅਦ ਬਸ ਸਤਿ ਸ਼੍ਰੀ ਅਕਾਲ। ਮੂਸੇ ਵਾਲੇ ਵਾਲੀ ਗੱਲ ਹੋ ਗਈ, ਹਰਾਮ ਬਰਾਬਰ ਹੈ ਜਿਹੜਾ ਵੀ ਮੂਸੇ ਵਾਲੇ ਦੇ ਬਰਾਬਰ ਕਦੇ ਬੋਲੇ। ਕਿ ਸਾਨੂੰ ਇਹ ਗੱਲ ਕਹਿੰਦੇ ਹੋਏ ਸ਼ਰਮ ਆਉਂਦੀ ਹੈ ਵੀ ਅਸੀਂ ਉਹਦੇ, ਸਾਡਾ ਫੋਨ ਸਾਰਾ ਉਹਦੇ ਗਾਣੇ ਨਾਲ ਭਰਿਆ ਪਿਆ ਹੈ, ਫੋਟੋਆਂ ਲੱਗੀਆਂ ਦੁਕਾਨ ਤੇ, ਉਹਨੂੰ ਅਸੀਂ ਇੰਨਾ ਫੋਲੋ ਕਰਦੇ ਹਾਂ, ਜੁਰਤ ਵਾਲਾ ਬੰਦਾ। ਪਰ ਉਹ ਗੱਲਾਂ ਸਹੀ ਕਹਿੰਦਾ ਹੁੰਦਾ ਸੀ ਨਾ ਵੀ ਦੁਨੀਆ ਕਿਸੇ ਦੀ ਮਿੱਤ ਨਹੀਂ ਹੈਗੀ, ਹੈ ਨਾ, ਉਹ ਸੱਚ ਕਹਿੰਦਾ ਹੁੰਦਾ ਸੀਗਾ। ਸੋ ਆਹ ਗੱਲ ਤੇ ਮੈਂ ਕਲੀਅਰ ਕਰਨਾ ਚਾਹੁੰਦਾ, ਨਾ ਬਾਈ ਮੂਸੇ ਵਾਲੇ ਬਾਰੇ, ਨਾ ਮੂਸੇ ਵਾਲੇ ਦੇ ਡੈਡੀ ਬਾਰੇ ਕਦੀ ਵੀ ਨਹੀਂ ਮੈਂ ਬੋਲ ਸਕਦਾ, ਨਾ ਮੈਂ ਬੋਲਿਆ। ਜੇ ਤੁਹਾਨੂੰ ਲੱਗਿਆ ਤਾਂ ਉਹਦੇ ਲਈ ਮੈਨੂੰ ਚਾਹੇ ਤੁਸੀਂ ਥੁੱਕ ਕੇ ਚਟਣਾ ਕਹਿ ਦਿਓ, ਪਰ ਅਸੀਂ ਥੁੱਕੇ ਨਹੀਂ ਉਹ ਚੀਜ਼ ਪਿੱਛੇ, ਤਾਂ ਵੀ ਮੈਂ ਮਾਫੀ ਮੰਗਦਾ ਜੇ ਮੈਂ ਕੁਝ ਕਿਹਾ ਹੋਵੇ ਤਾਂ ਵੀ, ਜਿਸ ਦੀ ਵੀ ਸ਼ਾਨ ਦੇ ਖਿਲਾਫ ਅੱਜ ਤੋਂ ਪਹਿਲਾਂ। ਤੇ ਇਹ ਵੀਡੀਓ ਦੇਖ ਕੇ ਜੇ ਕਿਸੇ ਨੇ ਮੇਰੇ ਨਾਲ ਰਿਸ਼ਤਾ ਰੱਖਣਾ ਹੋਇਆ, ਨਹੀਂ ਰੱਖਣਾ, ਇਹ ਉਹਦੀ ਚੁਆਇਸ ਹੈ। ਕਿਉਂ ਵੀ? ਉਹ ਸਾਨੂੰ ਜੇ ਉਹਨੂੰ ਲੱਗੇ ਵੀ ਇਹ ਵੀਡੀਓ ਗਲਤ ਹੈ, ਏਦਾਂ ਨਹੀਂ ਕਹਿਣਾ ਚਾਹੀਦਾ ਸੀ, ਉਹ ਸਾਨੂੰ ਫੋਨ ਕਰੇ ਨਾ ਕਰੇ, ਉਹਦੀ ਚੁਆਇਸ ਹੈ।
ਉਹਦਾ ਮੇਨ
ਅਸੀਂ ਕੱਲ ਅਸੀਂ ਇੱਕ ਚੀਜ਼ ਦੱਸ ਨਹੀਂ ਸਕਦੇ, ਅਸੀਂ ਪਰਸੋਂ 7 ਵਜੇ ਦੇ ਸੜਕਾਂ ਤੇ ਰੁਲਦੇ ਪਏ ਆ। ਪਰਸੋਂ ਰਾਤ 7 ਵਜੇ ਦੇ ਕੋਈ ਗੱਲਬਾਤ ਹੋ ਗਈ, ਆਈ ਜਾਣਾ ਮੀਡੀਆ 'ਚ ਬਾਈ ਤੇ ਪਰਚਾ ਕਰਤਾ ਇਹਨਾਂ ਨੇ। ਅਸੀਂ ਬਹੁਤ ਕੁਝ ਦੇਖ ਲਿਆ ਵੀ ਜਿਹੜੇ ਤੁਹਾਨੂੰ ਬਾਈ ਬਾਈ, ਭਾਜੀ ਭਾਜੀ ਉੱਠ ਕੇ ਖੜੇ ਹੋ ਕੇ ਬੁਲਾਉਂਦੇ ਸੀਗੇ, ਉਹ ਅੱਜ ਉਹ ਗੱਲਾਂ ਕਰਦੇ ਨੇ, ਉਹ ਨਹੀਂ ਐਦਾਂ ਉਦਾਂ ਵੀ, ਮਤਲਬ ਅਗਲਾ ਰੰਗ ਜਦੇ ਬਦਲਣ ਨੂੰ ਮਿੰਟ ਲਾਉਂਦਾ। ਦੂਜੀ ਗੱਲ ਸੀਗੀ ਬੇਅਦਬੀ ਦੀ। ਬੇਅਦਬੀ ਵਾਲੇ ਪਾਸੇ ਗਏ, ਟਾਈਗਰ ਵਾਲੀ ਗੱਲ ਕੀਤੀ, ਉਹ ਪੁੱਠੀ ਪੈ ਗਈ। ਬੇਅਦਬੀ ਵਾਲੀ ਗੱਲ ਕੀਤੀ, ਹੁਣ ਇਹਦੇ ਤੇ ਕਿਹਦਾ ਵਿਰੋਧ ਹੋ ਸਕਦਾ? ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਅਸੀਂ ਬੰਦਾ ਫੜਿਆ, ਥਾਣੇ ਦੇਤਾ। ਕਦੀ ਸੁਣਿਆ ਵੀ 295 ਕੰਪਲੇਨੈਂਟ ਤੇ ਪਰਚਾ ਬਰਾਬਰ ਕ੍ਰਾਸ ਪਰਚਾ ਦੇ ਦੇਵੇ ਪੰਜਾਬ ਪੁਲਿਸ? ਪੰਜ ਧਾਰਾ ਲਾ ਕੇ ਪਰਚਾ ਦਿੱਤਾ, 12 ਦਿਨ ਬਾਅਦ ਗੱਡੀ ਛੁਡਾ ਕੇ ਲੈ ਕੇ ਆਇਆ। ਮੈਨੂੰ ਉਹ ਗੱਲਾਂ ਨਹੀਂ, ਹਰਾਸਮੈਂਟ, ਕੰਮ ਕਾਰ ਛੱਡਿਆ, ਸਾਡਾ ਵੀ ਦੇਣ ਲੈਣ ਆ। ਮੇਰੇ ਨਾਲ ਬਹੁਤ ਸਾਰੇ ਪੰਜਾਬ ਦੇ ਵਪਾਰੀ ਜੁੜੇ ਹੋਏ ਨੇ, ਮੈਨੂੰ ਬਹੁਤ ਸਮਝਾਉਂਦੇ ਨੇ ਵੀ ਤੂੰ ਧੋਖਾ ਖਾਏਂਗਾ, ਧੋਖਾ ਖਾਏਂਗਾ। ਅੱਜ ਉਹਨਾਂ ਦੀਆਂ ਗੱਲਾਂ ਸੱਚੀਆਂ ਹੋ ਗਈਆਂ, ਮੈਂ ਝੂਠਾ ਹੋ ਗਿਆ। ਇੰਨਾ ਕੁ ਮੈਂ ਡਿਪਰੈਸ਼ਨ 'ਚ ਜਾਣ ਲੱਗਾ, ਜੇ ਆਪਣੇ ਆਪ ਨੂੰ ਹੀ ਮਾਰ ਲਿਆ ਤੇ ਫਿਰ ਕੀ ਫਾਇਦਾ ਰਿਹਾ, ਠੀਕ ਹੈ ਨਾ? ਬੇਅਦਬੀ ਦੇ ਮਸਲੇ ਤੇ ਸਾਨੂੰ ਸ਼ਾਬਾਸ਼ੀ ਤਾਂ ਕੀ ਦੇਣੀ ਸੀ, ਸਾਡੇ ਤੇ ਵੀ ਪੰਜ ਪੰਜ ਧਾਰਾਵਾਂ ਲਾ ਕੇ ਥਾਣੇ 'ਚ ਜਲੀਲ ਤੱਕ ਕੀਤਾ ਗਿਆ। ਪ੍ਰਸ਼ਾਸਨ ਵੱਲੋਂ ਇਹ ਤੱਕ ਕਿਹਾ ਗਿਆ, ਤੇਰਾ ਕੰਮ ਬੰਦ ਕਰਾ ਦਾਂਗੇ, ਠੀਕ ਹੈ, ਤੇਰੇ ਪੇਜ ਪੂਜ ਬੰਦ ਕਰਾ ਦਾਂਗੇ, ਇਦਾਂ ਤੱਕ ਇੱਕ ਵੱਡੇ ਅਫਸਰ ਵੱਲੋਂ। ਹੁਣ ਸਾਰੀਆਂ ਗੱਲਾਂ ਅਸੀਂ ਕੈਮਰੇ ਤੇ ਥੋੜੀ ਦੱਸ ਸਕਦੇ ਹਾਂ ਜੋ ਮੈਂਟਲੀ ਟੌਰਚਰ ਹੁੰਦਾ। ਜਿਹੜਾ ਬੰਦਾ ਸਾਨੂੰ ਉੱਠ ਕੇ ਖੜਾ ਜੱਫੀ ਹੋ ਕੇ ਪਾਉਂਦਾ ਹੁੰਦਾ ਸੀ, ਬਾਈ ਜੀ ਉੱਥੇ ਆਉਂਗੇ, ਐਂ ਕਰੋਗੇ, ਉਹ ਕਰੋਗੇ, ਉਹ ਸਾਨੂੰ ਦਫ਼ਤਰ 'ਚ ਗਿਆਂ ਨੂੰ, ਮਤਲਬ ਅੱਖਾਂ ਜਿਹੀਆਂ ਥੱਲੇ ਕਰੀ ਫਿਰਦਾ ਸੀ, ਹੱਸ ਰਿਹਾ ਸੀ ਸਾਡੇ ਤੇ। ਸਾਨੂੰ ਪਤਾ ਸੀ ਵੀ ਉਹ ਸਾਡੇ ਤੇ ਅੱਜ ਹੱਸ ਰਿਹਾ। 2 ਮਿੰਟ, 2 ਮਿੰਟ, ਵੀ ਸਾਡੇ ਤੇ ਉਹ ਹੱਸ ਰਿਹਾ। ਜਿਵੇਂ ਆ ਬਾਈ ਹੁਣੀ ਆਏ ਨੇ, ਐਦਾਂ ਬੰਦੇ ਬਹੁਤ ਆਉਂਦੇ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਬਾਈ, ਅੱਜ ਤੋਂ ਬਾਅਦ ਆਪਾਂ ਜ਼ੀਰੋ ਆ। ਬਸ ਤੁਹਾਨੂੰ ਕੁਝ ਵੀ ਲੱਗਿਆ, ਆਪਾਂ ਜ਼ੀਰੋ ਆ। ਜੋ ਕੁਝ ਅਸੀਂ ਕਰ ਸਕਦੇ ਸੀ ਤੁਹਾਡੇ ਲਈ ਕੀਤਾ, ਆਫ ਕੈਮਰਾ, ਔਨ ਕੈਮਰਾ, ਕਈਆਂ ਨੂੰ ਨਸ਼ੇ ਛਡਾਏ। ਅੱਜ ਉਹ ਸਾਲੇ ਫੇਰ ਭੈਣ ਦੇ ਯਾਰ, ਮਤਲਬ ਫੇਰ ਉਹ ਸਮਾਨਾ ਲਾਉਂਦੇ ਨੇ। ਪਤਾ ਹੀ ਆ ਤੈਨੂੰ ਮੈਂ ਕਿਹਦੀ ਗੱਲ ਕਰਦਾ। ਰੁਪਈਏ ਉਹਨਾਂ ਤੇ 25-25, 30-30 ਹਜ਼ਾਰ ਰੁਪਏ ਪਰਸ ਜੇਬ ਚੋਂ ਖਰਾਬ ਕੀਤਾ। ਉਹ ਬੰਦੇ ਅੱਜ ਫੇਰ ਉਹੀ ਟੀਕੇ ਲਾ ਰਹੇ ਨੇ। ਅਸੀਂ ਕਿਹਨੂੰ ਸੁਧਾਰ ਲਾਂਗੇ? ਸੋ ਅੱਜ ਤੋਂ ਬਾਅਦ ਅਸੀਂ ਕੋਈ ਵੀ ਕੰਟਰੋਵਰਸੀ 'ਚ ਨਹੀਂ ਪੈਣਾ, ਕਿਸੇ ਖਿਲਾਫ ਕੋਈ ਗੱਲ ਨਹੀਂ ਕਹਿਣੀ, ਕਦੀ ਵੀ ਨਹੀਂ ਕਹਿਣੀ, ਲੋੜ ਹੀ ਨਹੀਂ ਹੈਗੀ ਸਾਨੂੰ। ਬਸ ਜਿਹੜਾ ਕੁਝ ਫੇਮਸ ਆ, ਫੇਮ ਫੇਮ ਕਹਿੰਦੇ ਨੇ ਕਈ ਮੇਰੇ ਭਰਾ, ਜੋ ਕਰਨਾ ਸੀ ਕਰ ਲਿਆ। ਅਸੀਂ ਉਹ ਬੰਦੇ ਆ ਵੀਰੇ, 3-3 ਸਾਲ ਪਹਿਲਾਂ ਇੱਥੇ 35-35 ਜਾਣੇ ਆਏ ਸੀ, ਇਕੱਲੇ ਲੜਨ ਨੂੰ ਤਿਆਰ ਸੀਗੇ। ਬਹੁਤ ਵੱਡੀ ਪਾਰਟੀ ਹੈ, ਤੁਹਾਨੂੰ ਵੀ ਪਤਾ। ਕੋਈ ਏਦਾਂ ਦੀ ਗੱਲ ਨਹੀਂ। ਚਲੋ ਹਵਾ ਸਾਡੇ ਅੱਜ ਤੋਂ ਉਲਟ ਚੱਲਦੀ, ਅਸੀਂ ਅੱਜ ਤੋਂ ਸਾਰਾ ਕੁਝ ਹੀ ਛੱਡਿਆ। ਚੱਲਣ ਪੇਜ ਨਾ ਚੱਲਣ, ਫੋਲੋ ਨਾ ਫੋਲੋ, ਸਾਨੂੰ ਕੋਈ ਫਰਕ ਨਹੀਂ। ਸਾਨੂੰ ਆਪਣੇ ਘਰਦਿਆਂ ਨਾਲ, ਸਾਨੂੰ ਮੇਰੇ ਬੇਟੇ ਨਾਲ, ਆਪਣੀ ਵਾਈਫ ਨਾਲ, ਆਪਣੇ ਮਾਂ ਨਾਲ, ਬਾਪੂ ਮੇਰਾ ਹੈ ਨਹੀਂ, ਆਪਣੇ ਭਰਾ ਨਾਲ, ਆ ਗੋਪੀ ਵਰਗੇ ਜਿਹੜੇ ਦੋ ਚਾਰ ਯਾਰ ਨੇ ਜਿਹੜੇ ਨਾਲ ਖੜਦੇ ਨੇ, ਦੋ ਚਾਰ, ਦੋ ਚਾਰ ਹੀ ਨੇ, ਐਂ ਕਹੂੰਗਾ, ਦੋ ਚਾਰ ਹੀ ਨੇ, ਉਹਨਾਂ ਨਾਲ ਫਰਕ ਹੈ, ਉਹਨਾਂ ਪਿੱਛੇ ਖੜੇ ਆ। ਬਾਕੀ ਬਾਈ ਅੱਜ ਤੋਂ ਬਾਅਦ ਸਾਰੀ ਸਤਿ ਸ੍ਰੀ ਅਕਾਲ ਹੈ।